ਫਿਰੋਜ਼ਪੁਰ ਦੇ ਵਿੱਚ ਬੇਹੱਦ ਹੀ ਵੱਡੀ ਘਟਨਾ ਵਾਪਰੀ ਹੈ, ਜਿੱਥੇ ਲੰਗਰ ਖਾਣ ਗਏ ਪਤੀ ਪਤਨੀ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਪੁਲਿਸ ਮੁਲਾਜ਼ਮਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਇਹ ਫਾਇਰਿੰਗ ਜਿਹੜੀ ਹੈ ਕੀਤੀ ਗਈ ਹੈ। ਜੋ ਜਾਣਕਾਰੀ ਮਿਲੀ ਹੈ ਕਿ ਮੁਲਾਜ਼ਮਾਂ ਦੇ ਵੱਲੋਂ ਹਮਦ ਚੱਕ ਪਿੰਡ ਦੇ ਵਾਸੀਆਂ ਦੇ ਉੱਪਰ ਵੀ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਚਾਰ ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਹਾਲਾਂਕਿ ਇੱਕ ਔਰਤ ਦੀ ਬਾਂਹ ਟੁੱਟਣ ਦੀ ਖਬਰ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਧੰਨ ਧੰਨ ਬੀਰ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੌਰਾਨ ਚੱਲ ਰਹੇ ਲੰਗਰ ਦੇ ਉੱਪਰ ਪ੍ਰਸ਼ਾਦਾ ਛਕਣ ਜਦੋਂ ਪਤੀ ਪਤਨੀ ਆਏ ਸਨ, ਉੱਥੇ ਪਹੁੰਚੇ ਤੇ ਪੰਜਾਬ ਪੁਲਿਸ ਅਤੇ ਉਹਨਾਂ ਦੀ ਪਤੀ ਪਤਨੀ ਵਿਚਾਲੇ ਕੋਈ ਟਾਕਰਾ ਹੋ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ਰੇਆਮ ਉਹਨਾਂ ਦੇ ਉੱਪਰ ਫਾਇਰਿੰਗ ਜਿਹੜੀ ਹੈ ਕੀਤੀ ਜਾਂਦੀ ਹੈ। ਇਸੇ ਦੌਰਾਨ ਉਸ ਔਰਤ ਦੀ ਬਾਂਹ ਤੱਕ ਜਿਹੜੀ ਹੈ ਟੁੱਟ ਜਾਂਦੀ ਹੈ। ਪਤੀ ਮੋਟਰਸਾਈਕਲ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਤਾਂ ਪੁਲਿਸ ਦੇ ਵੱਲੋਂ ਉਸ ਦਾ ਦੁਬਾਰਾ ਪਿੱਛਾ ਕਰਕੇ ਮੋਟਰਸਾਈਕਲ ਦੇ ਵਿੱਚ ਗੱਡੀ ਨੂੰ ਮਾਰਿਆ ਜਾਂਦਾ ਹੈ। ਉਹ ਵਿਅਕਤੀ ਡਿੱਗ ਜਾਂਦਾ ਹੈ। ਡਿੱਗਣ ਤੋਂ ਬਾਅਦ ਉੱਥੇ ਉਹਨਾਂ ਦੇ ਵਿਚਾਲੇ ਝਗੜਾ ਜਿਹੜਾ ਨੇ ਹੋਰ ਵੱਧ ਜਾਂਦਾ ਹੈ। ਇਸੇ ਦੌਰਾਨ ਹੀ ਪੁਲਿਸ ਦੇ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਚਲਾ ਦਿੱਤੀਆਂ ਗਈਆਂ ਨੇ। ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਕਾਬੂ ਕਰਕੇ ਬੰਦੀ ਵੀ ਬਣਾਇਆ ਗਿਆ ਤੇ ਫਿਰ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਪੁਲਿਸ ਮੁਲਾਜ਼ਮਾਂ ਨੂੰ ਛੁਡਵਾਇਆ ਜਾਂਦਾ ਹੈ। ਤਿੰਨ ਜ਼ਖਮੀ ਮੈਡੀਕਲ ਕਾਲਜ ਫਰੀਦਕੋਟ ਅਤੇ ਇੱਕ ਜ਼ਖਮੀ ਬਾਗੀ ਹਸਪਤਾਲ ਫਿਰੋਜ਼ਪੁਰ ਦਾਖਲ ਜਿਹੜਾ ਹੈ ਉਹ ਕਰਵਾਇਆ ਗਿਆ ਹੈ। ਹਾਲਾਂਕਿ ਪਿੰਡ ਵਾਸੀਆਂ ਨੇ ਹੋਰ ਕੀ ਕੁਝ ਦੱਸਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਮਾਮਲਾ ਤਾਂ ਅਸੀਂ ਲੰਗਰ ਖਾ ਕੇ ਆ ਰਹੇ ਸੀ ਪਿੰਡੋਂ ਘਰ ਨੂੰ ਵਾਪਸ। ਉੱਥੇ ਘਰ ਦੇ ਲਾਗੇ ਜਿੱਦਾਂ ਟਰੈਫਿਕ ਸੀ, ਉੱਦਾਂ ਉੱਥੋਂ ਲੰਘ ਰਹੇ ਸੀ ਅਤੇ ਉੱਥੋਂ ਪੁਲਿਸ ਵਾਲਿਆਂ ਦੀ ਗੱਡੀ ਸੀ ਅਤੇ ਉਹਨਾਂ ਦਾਰੂ ਦੂਰੂ ਪੀਤੀ ਸੀ, ਰੱਜੇ ਅਤੇ ਇੱਦਾਂ ਫਾਇਰਿੰਗ ਕਰਨ ਲੱਗ ਪਏ।
SHO ਨੇ ਉਹਨੂੰ ਪੁੱਛ ਪੜਤਾਲ ਕਰਦੇ ਹੋਏ ਜਾਂ ਉਹਨੂੰ ਇਹ ਕਿਹਾ ਵੀ ਤੈਨੂੰ ਹੁਣ ਲਿਜਾਣਾ ਪੈਣਾ, ਤੇ ਉਹ ਤਲਖੀ ਚ ਆ ਗਏ ਸਾਰੇ ਤੇ ਉਹਨਾਂ ਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਓ ਦੇ ਵਿੱਚ ਹਵਾਈ ਫਾਇਰ ਕੀਤੇ ਤੇ ਪਿੰਡ ਵਾਲਿਆਂ ਨੇ ਵੀ ਹਮਲਾ ਕੀਤਾ, ਜੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ ਜ਼ਖਮੀ ਹੋ ਗਏ।